ਹੈਲੋ ਦੋਸਤੋ, ਸਾਰਿਆਂ ਨੂੰ ਮੇਰੇ ਵੱਲੋਂ ਤੁਹਾਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਆਪਣੀ ਹਵੇਲੀ 'ਚ ਆਏ ਆ। ਇਹ ਅੰਗੂਰਾਂ ਦੀ ਬੇਲ ਆ, ਦੇਖ ਲਓ। ਇਹ 'ਚ ਹਰ ਸਾਲ ਅੰਗੂਰ ਹੁੰਦੇ ਆ। ਇਹ ਅਜੇ ਖਾਣ ਵਾਲੇ ਨਹੀਂ, ਅਜੇ ਛੋਟੇ ਆ। ਬਹੁਤ ਸਾਰੇ ਅੰਗੂਰ ਆ। ਇਹ 'ਚ ਦਵਾਈ ਪਾਈ ਆ ਆਪਾਂ। ਥੋੜੇ ਦੇਰ ਬਾਅਦ ਇਹ ਵੱਡੇ ਹੋਣੇ ਆ, ਤੁਸੀਂ ਦੇਖ ਹੀ ਸਕਦੇ ਹੋ।
I wish that I could cough out my emotions in a
ਹੋਰ ਹੋਰ sibbu ਕੀ ਕੀ ਆ
ਤਾਂ
healthy manner
ਇੱਥੇ?
ਦੋਸਤੋ, ਤੁਹਾਨੂੰ ਆ ਦਿਖਾਉਂਦੇ ਆ। ਇਹ ਆ ਸਾਡੀ ਢੇਂਕ, ਇਹ ਆਪਾਂ ਬਹੁਤ ਲਾਈਆਂ ਏਦਾਂ ਦੀਆਂ।
and just become the right
ਇਹ ਅਜੇ ਉੱਗਦੀ ਪਈ ਆ।
ਤੇ
ਇਹ ਕਾਫੀ ਵੱਡੀ ਹੋ ਜਾਂਦੀ
person
ਆ ਆ ਵੀ ਢੇਂਗ ਆ ਇੱਕ।
ਆ।
that actually mattered.
ਇਹ ਵੀ ਢੇਂਕ ਆ, ਇਹ ਜਦੋਂ ਵੱਡੀ ਹੋ ਗਈ, ਕਦੋਂ ਦੀ ਲਾਈ ਪਈ ਆ, ਇਹ ਕਦੋਂ ਦੀ ਲਾਈ ਪਈ ਆ। ਇੱਧਰ ਆ ਜਾਓ, ਇੱਧਰ ਆ ਜਾਓ।
Every day I drive my car
sibbu, ਆਹ ਕਾਹਦਾ ਬੂਟਾ ਆ? ਆਹ ਵਾਲਾ ਕਾਹਦਾ ਬੂਟਾ?
ਇਹ ਤੁਹਾਨੂੰ ਦਿਖਾਉਂਦੇ ਆਪਾਂ ਮਿਰਚਾਂ ਆ, ਸਭ ਕੁਛ।
to my little job
ਆਹ ਵਾਲੀਆਂ ਮਿਰਚਾਂ, ਇਹ ਮਿਰਚਾਂ ਆ, ਤੁਸੀਂ ਦੇਖ ਲਓ।
and I find some peace in the
ਇਹ ਸੰਤ ਇਹ ਸੰਤਰੇ ਆ ਸਾਰੇ।
sibbu, ਆ ਆਹ ਵਾਲਾ?
stations that I throw on.
ਇਹ ਇਹ ਸੰਤਰੇ ਆ,
ਇਹ ਸੰਤਰੇ ਦਾ ਬੂਟਾ ਆ?
But I wish there was a
ਇਹ ਸੰਤਰੇ ਦਾ ਬੂਟਾ ਆ।
ਆਹ ਵਾਲਾ
ਇਹ
song with your name
ਸੰਤਰੇ ਦਾ ਨਹੀਂ, ਇਹ ਤਾਂ ਅੰਬ ਦਾ ਲੱਗਦਾ ਮੈਨੂੰ।
ਇਹ ਸੰਤਰੇ ਦਾ ਬੂਟਾ, ਇਹ ਨਿੰਬੂ ਦਾ ਬੂਟਾ ਆ।
as the title.
ਕਿਹੜਾ ਨਿੰਬੂ ਦਾ?
Oh yeah.
ਇਹ ਨਿੰਬੂ ਦਾ ਬੂਟਾ ਆ, ਦੇਖ ਲਓ।
I wish there was a song with your name as the title.
ਅੱਗੇ ਆਇਓ। ਆ ਤੁਹਾਨੂੰ ਆਪਾਂ ਇੱਥੇ ਦੇਖ ਲਓ, ਅਮਰੂਦ ਆ। ਇਹ ਦੇਖੋ, ਤੁਹਾਨੂੰ ਦਿਖਾਉਂਦੇ ਆਪਾਂ ਇਹ ਅਮਰੂਦ ਆ ਸਾਰੇ।
Oh yeah.
ਉੱਤੇ ਦੇਖ ਲਓ, ਉੱਤੇ ਵੱਡੀ ਢੇਂਕ ਹੋਈ ਪਈ ਆ। ਇਹ ਆਪਾਂ ਕਿੰਨੇ ਸਾਲਾਂ ਦੀ ਲਾਈ ਪਈ ਆ ਮੇਰੀ ਦਾਦੀ ਮਾਂ ਨੇ। ਦੇਖ ਲਓ, ਆਹ ਦੇਖ ਲਓ, ਇਹ ਅਮਰੂਦਾਂ ਦਾ ਬੂਟਾ ਆ ਦੋਸਤੋ। ਦੋਸਤੋ ਦੇਖ ਲਓ,
ਤੇ ਉਹ ਕੀ ਆ, ਬਿੱਲੀ?
ਦੋਸਤੋ ਸਾਡੇ ਦੋਸਤੋ ਸਾਡੇ
And the moods that I hate, I tend to
ਦੋਸਤੋ ਹੋਰ ਵੀ ਤੁਹਾਨੂੰ ਕਿੰਨਾ ਕੁਛ ਦਿਖਾਵਾਂਗੇ ਆਪਾਂ।
ਇਹ ਅਮਰੂਦ ਵੀ sibbu, ਅਮਰੂਦ ਵੀ ਲੱਗਦੇ ਆ?
embrace. Wonder why
ਤੁਸੀਂ ਖਾਂਦੇ ਹੁੰਦੇ ਅਮਰੂਦ?
ਖਾਂਦੇ ਹੁੰਦੇ ਆ, ਠੰਡਾ ਚ ਹੀ ਲੱਗਦੇ ਜ਼ਿਆਦਾਤਰ ਤਾਂ,
I'm so opposite, I'm so
ਠੰਡਾ ਚ ਹੀ ਲੱਗਦੇ ਆ।
ਠੰਡਾ ਚ ਹੀ
ਆਹ
backwards and
ਲੱਗਦੇ ਆ।
ਲੱਗੇ ਤਾਂ ਹੈਗੇ ਆ ਅਮਰੂਦ ਥੋੜੇ ਜਿਹੇ,
upside down.
ਨਿੱਕੇ ਨਿੱਕੇ ਹੋਏ ਹੋਏ ਆ।
I'm such a clown,
ਨਿੱਕੇ ਨਿੱਕੇ ਆ।
ਹਮ
but I've got no frown on my little face.
ਅੱਛਾ ਅੱਛਾ। ਹੋਰ sibbu, ਹੋਰ ਦੱਸੋ ਕੀ ਖਾਸੀਅਤ ਤੁਹਾਡੇ ਬਾਗ ਦੀ?
ਹੋਰ ਤੁਹਾਨੂੰ ਦਿਖਾਉਂਦੇ ਆ ਆਪਾਂ,
Why am I so freaking cute sometimes, yeah?
ਇੱਧਰ ਆ ਜਾਓ।
ਆਹ
ਇੱਧਰ ਵੀ ਦੇਖ ਲਓ, ਕੇਬਲ ਧਨੀਆ ਉਗ ਜਾਂਦਾ ਆ।
Such drama queen, such
ਲਾਇਆ ਤੁਸੀਂ ਕੁਛ?
ਧਨੀਆ ਲਾਇਆ ਹੁੰਦਾ, ਉਗ ਜਾਂਦਾ ਹੈ ਘਾਸ ਫੂਸ ਜੀ।
drama queen.
ਹਾਂ।
And I wish
ਤਾਂ ਦੇਖ ਲਓ ਦੋਸਤੋ, ਹੋਰ ਵੀ ਤੁਹਾਨੂੰ ਆਪਾਂ-
ਤੇ sibbu, ਆਹ ਬੁਲਟ?
there was a song
ਇਹ ਮੇਰਾ ਡੈਡੀ ਜਦੋਂ ਕੁਛ ਵੀ ਆਪਾਂ ਕਿਤੇ ਪੈਲੀ ਪੁਲੀ ਜਾਂਦੇ ਹਾਂ, ਲੈ ਕੇ ਜਾਂਦਾ ਹੁੰਦਾ ਇਹ।
that I could make
ਤੇ sibbu, ਆਹ ਵਾਲੀ ਕਾਹਦੀ ਅੰਗੂਰ? ਇਹ ਵੀ ਅੰਗੂਰ ਹੀ ਲਾਏ ਆ?
make you
ਇਹ ਵੀ ਦੋਸਤੋ ਅੰਗੂਰ ਹੀ ਆ ਸਾਰੇ,
sibbu, ਕਿੰਨੇ ਸੌ ਸੌ ਡੇਢ ਸੌ ਕਿੱਲੋ ਅੰਗੂਰ ਹੋ ਜਾਂਦਾ ਸੀਜ਼ਨ 'ਚ?
strong. 'Cause I'm
ਜ਼ਿਆਦੇ ਹੋ ਜਾਂਦੇ ਆ।
ਫਿਰ ਕਿੰਨੇ ਰੁਪਏ ਕਿੱਲੋ ਵੇਚਦੇ ਹੁੰਦੇ ਤੁਸੀਂ?
tired of feeling low
ਇੱਕ ਸੌ ਵੀਹ ਰੁਪਏ ਕਿੱਲੋ ਵੇਚਦੇ ਆ।
ਇੱਕ ਸੌ ਵੀਹ ਰੁਪਏ ਕਿੱਲੋ ਵੇਚਦੇ ਆ ਨਾ। sibbu, ਤੁਹਾਡੇ ਫਿਰ ਗਾਹਕ ਤਾਂ ਵੱਡੇ ਹੋਣੇ ਆ, ਵਧੀਆ ਵਧੀਆ।
and sad and depressed.
ਬੜੇ ਵੱਡੇ ਵੱਡੇ ਹੁੰਦੇ।
I gotta move on.
ਅੱਗੇ ਆ ਜਾਓ ਤੁਹਾਨੂੰ। ਇਹ ਮੇਰੇ ਡੈਡੀ ਨੇ ਮੋਟਰਸਾਈਕਲ ਬਣਾਇਆ ਪਿਆ ਆ। ਇਹਦੇ ਵਿੱਚ ਮੋਡੀਫਾਈ ਕਰਦੇ ਵੀ ਯਾਰ।
ਮੋਡੀਫਾਈ ਕਰਨ ਦੇ ਆ ਇਹਨੂੰ।
ਇਹ ਮੇਰੇ ਡੈਡੀ ਨੇ ਇੱਦਾਂ ਹੀ ਰੱਖਤਾ, ਇਹ 'ਚ ਘੋੜੀਆਂ ਪੈ ਗਈਆਂ। ਦੇਖ ਲਓ ਦੋਸਤੋ, ਇਹ 'ਚ ਬਹੁਤ ਘੋੜੀਆਂ ਨਿਕਲਦੀਆਂ ਐ। ਇਹਦੇ ਕਰਕੇ
ਤੇ sibbu, ਫਿਰ ਹੁਣ ਆਹ ਵਾਲਾ ਆਹ ਆਹ ਨੀ ਤੁਸੀਂ ਇੰਜਨ ਨਹੀਂ ਯੂਜ਼ ਕਰਦੇ?
ਨਾ ਸਾਡੀ ਮੱਝ ਹੈ ਨੀ ਗੀ, ਇਹਦੇ ਕਰਕੇ।
ਸੋ ਦੇਖੋ ਦੋਸਤੋ, ਇਹ ਮੇਰੇ ਪਾਪੇ ਦਾ ਸਾਈਕਲ ਆ। ਇਹ ਆਪਾਂ ਕਦੋਂ ਦਾ ਏਦਾਂ ਹੀ ਟੰਗਦਾ ਪਿਆ।
ਤੇ sibbu ਆ ਜਿਹੜੀ ਆਹ ਆ, ਇਹ ਤੁਸੀਂ ਹੁਣ ਯੂਜ਼ ਨਹੀਂ ਕਰਦੇ?
ਨਹੀਂ ਨਹੀਂ, ਇਹ ਨਹੀਂ ਕਰਦੇ।
ਮੱਝਾਂ ਮੱਝਾਂ ਦੇ ਵਿੱਚ ਇਹਨੂੰ ਕਾਫੀ ਟਾਈਮ ਹੋ ਗਿਆ ਹਨਾ।
ਹਾਂਜੀ।
ਤੇ ਫਿਰ ਹੁਣ sibbu ਆਪ ਥੋੜ੍ਹੇ ਜਿਹੇ ਅੰਗੂਰਾਂ ਬਾਰੇ ਦੱਸੋ ਫਿਰ, ਅੰਗੂਰ ਤੁਹਾਡੇ ਹੁਣ ਵੱਡੇ ਹੋਣ ਲੱਗੇ ਹੀ ਆ ਹੈਂ?
ਹਾਂਜੀ, ਅੰਗੂਰ ਥੋੜੇ ਵੱਡੇ ਹੋਣ ਲੱਗੇ ਹੀ ਆ ਹੁਣ, ਬਸ ਹੋਣ ਵਾਲੇ ਹੀ ਆ ਥੋੜੇ ਥੋੜੇ।
ਅੱਛਾ ਅੱਛਾ। ਦੇਖੋ ਜੀ, ਆਹ ਬਹੁਤ ਵੱਡੀ ਬੇਲ ਬਣਾਈ ਇਹਨਾਂ ਨੇ, ਬਹੁਤ ਤੱਕ ਬੇਲ ਆ।
ਹਾਂਜੀ।
ਕਹਿੰਦੇ ਸੌ ਕਿੱਲੋ ਤੱਕ, ਸੌ ਕਿੱਲੋ ਤੋਂ ਜ਼ਿਆਦਾ ਅੰਗੂਰ ਇਹ ਹੋ ਜਾਂਦੇ ਇੱਥੇ, ਤੇ ਵੇਚਦੇ ਵੀ ਆ ਸੌ ਕਿੱਲੋ ਤੋਂ ਜ਼ਿਆਦਾ।
ਹਾਂਜੀ, ਦੇਖ ਲਓ ਦੋਸਤੋ।
ਆਹ ਅਮਰੂਦ ਵੀ sibbu ਤੂੰ ਕਹਿੰਦਾ ਸਰਦੀਆਂ 'ਚ ਲੱਗਦੇ, ਤਾਂ ਹੁਣ ਵੀ ਲੱਗਣ ਲੱਗ ਪਏ।
ਇਹ ਆਹੋ, ਹੁਣ ਥੋੜੇ ਥੋੜੇ ਵੱਡੇ ਹੋ ਜਾਂਦੇ ਆ, ਫਿਰ ਕਈ ਵੇਲੇ ਗਰਮੀਆਂ 'ਚ ਵੀ ਲੱਗ ਜਾਂਦੇ, ਕਈ ਵੇਲੇ ਸਰਦੀਆਂ 'ਚ ਵੀ ਲੱਗ ਜਾਂਦੇ ਆ।
ਇੱਥੇ ਤੱਕ ਆ sibbu ਤੁਹਾਡੀ ਹੈ ਨਾ ਬੇਲ।
ਬਹੁਤ ਵੱਡੀ ਆ।
sibbu ਹੋਰ ਕੋਈ ਹੋਰ ਕੋਈ sibbu ਇੱਥੇ ਫਿਰ ਉਹ ਇੱਕ ਉਹ ਵੀ ਦੇਖਣ ਡਿਆ ਮੈਂ, ਆਹ ਕਾਹਦੀ ਚੀਜ਼ ਆ?
ਹਾਂਜੀ, ਹੋਰ ਕੁਛ ਤੁਹਾਨੂੰ ਕੁਛ ਦਿਖਾਉਂਦੇ ਆਪਾਂ।
ਆਹ ਕੀ ਚੀਜ਼?
ਇਹ ਵੀ ਇਹ ਵੀ ਅੰਗੂਰ ਹੀ ਆ।
ਇਹ ਵੀ ਅੰਗੂਰਾਂ ਦੀ ਬੇਲ ਆ?
ਇਹ ਵੀ ਅੰਗੂਰਾਂ ਦੀ ਬੇਲ ਆ।
ਅੱਛਾ, ਤਾਂ sibbu ਫਿਰ ਹੋਰ ਦੱਸ, ਹੋਰ ਕੋਈ ਕਾ- ਗੱਲ ਬਾਗ ਦੀ ਹੋਰ ਤੁਹਾਨੂੰ ਜੇ ਮਤਲਬ ਕਿ ਜਿੱਦਾਂ ਇੱਥੇ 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 ਨਿੰਬੂ ਵੀ ਆ, ਗਲਗਲਾਂ ਵੀ ਹਨਾ।
ਹੋਰ ਕੀ ਦੱਸਾਂ ਤੁਹਾਨੂੰ? ਹਾਂਜੀ ਹਾਂਜੀ।
ਤਾਂ ਇੱਧਰ ਇੱਥੇ ਹੁਣ ਇੱਧਰ
ਦੇਖੋ ਅੰਗੂਰ, ਪਹਿਲਾਂ ਆਪਾਂ ਨਿੱਕਾ ਜਿਹਾ ਬੂਟਾ ਲਾਉਂਦੇ ਹੁੰਦੇ ਆ, ਫਿਰ ਇਹ ਵੱਡਾ ਹੋ ਜਾਂਦਾ ਆ, ਅੰਗੂਰ ਹੀ ਅੰਗੂਰ ਹੋ ਜਾਂਦੇ ਆ ਇੱਥੇ। ਅੱਜ ਤੁਹਾਨੂੰ ਦਿਖਾਉਂਦੇ ਆ ਅੱਗੇ।
ਕਿੰਨੇ ਸਾਲਾਂ ਤੋਂ ਲਾਈ ਆ sibbu?
ਇਹ ਪੰਜ ਸਾਲ ਹੋ ਗਏ ਲੱਗੇ ਨੂੰ। ਇਹ ਹਰ ਸਾਲ ਲੱਗਦੇ ਹੁੰਦੇ ਆ। ਐਤਕੀ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਇਹ ਖਰਾਬ ਹੀ ਹੋਈ ਜਾਂਦੇ ਪਏ ਆ। ਤਾਂ ਕੋਈ ਗੱਲ ਨਹੀਂ, ਪਰ ਆਪਾਂ ਇਹ 'ਚ ਦਵਾਈ ਪਾਈ ਆ, ਹੁਣ ਦੇਖਦੇ ਅੱਗੇ। ਇੱਥੇ ਵੀ ਅੰਗੂਰ ਹੀ ਲੱਗੇ ਆ ਸਾਰੇ ਪਾਸੇ, ਅੰਗੂਰਾਂ ਦਾ ਬੂਟਾ। ਇੱਧਰ ਵੀ ਆਇਓ, ਤੁਹਾਨੂੰ ਇੱਧਰ ਵੀ ਦਿਖਾਉਂਦੇ ਆ। ਆਹ ਵਿੱਚ ਵੀ ਸਭ ਅੰਗੂਰ ਅੰਗਾਰ ਆਹ ਦੇਖ ਲਓ, ਨਿੰਬੂ ਦਾ ਬੂਟਾ ਲੱਗਾ, ਇੱਧਰ ਆਇਓ। ਆ ਵੀ ਢੇਂਕਾ, ਇਹ ਵਿਚਾਰੀ ਫਿਰ ਥੱਲੇ ਨੂੰ ਹੋ ਗਈ। ਆ ਵੀ ਛੋਟੀ ਢੇਂਕਾ।
ਤੇ ਜਿੱਦਾਂ ਤੁਹਾਡੇ ਇਹ ਅੰਗੂਰ ਦੀ ਬੇ ਅੰਗੂਰਾਂ ਦੀ ਉਹ ਵੀ ਪੌਦੇ ਵੀ ਵੇਚਦੇ ਅੰਗੂਰਾਂ ਦੇ?
ਵੇਚਦੇ ਆ।
ਅੱਛਾ ਅੱਛਾ ਅੱਛਾ। ਕਿੰਨੇ ਕੁ ਵੇਚ ਦਿੰਦੇ ਆ
ਹਮ, ਪੰਜਾਹ ਕੁ ਵੇਚ ਵੇਚ ਹੋ ਜਾਂਦੇ ਆ।
ਤੇ ਫਿਰ ਕਿੰਨੇ ਕੁ ਦਿਨਾਂ 'ਚ ਤਿਆਰ ਹੋ ਜਾਂਦੇ ਆ?
ਇਹ ਤਿੰਨ ਮਹੀਨਿਆਂ ਚ ਪੂਰੇ ਤਿਆਰ ਹੋ ਜਾਂਦੇ ਆ।
ਤਿੰਨ ਮਹੀਨੇ ਤਿਆਰ ਹੋ ਜਾਂਦੇ ਆ ਹਨਾ।
ਹਾਂਜੀ
ਫਿਰ ਅਮਰੂਦ ਵੀ ਤੁਹਾਡੇ ਕਾਫੀ ਹੋ ਗਏ ਆ ਹਨਾ। ਇਹ ਤੁਹਾਡਾ ਤਾਂ ਮਤਲਬ ਕਿ ਘਰ ਦਾ ਜਿਹੜੀ ਤੁਹਾਡੀ ਉਹ ਆ, ਕੀ ਕਹਿੰਦੇ ਹੁੰਦੇ ਆ, ਤੁਹਾਨੂੰ ਫਲ ਫਰੂਟ ਤਾਂ ਅਸੀਂ ਤੁਸੀਂ ਖਰੀਦ ਕੇ ਤਾਂ ਲੈ ਕੇ ਆਉਂਦੇ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਹੋਰ ਹੋਰ ਤਾਂ ਇਹਦੀ ਆਹ ਮਿਰਚਾਂ ਆ, ਸਾਰੀਆਂ ਮਿਰਚਾਂ ਹੀ ਆ ਇਹ?
ਹਾਂਜੀ ਹਾਂਜੀ, ਮਿਰਚਾਂ ਹੀ ਆ।
ਅੱਛਾ, ਇਹ ਤਾਂ ਮਿਰਚਾਂ ਹੀ ਆ ਤੁਹਾਡੀਆਂ ਨਾ।
ਹਾਂਜੀ, ਇੱਥੇ ਕਈ ਵੇਲੇ ਧਨੀਆ ਵੀ ਹੋ ਜਾਂਦਾ, ਪਰ ਮੇਰੀ ਬੀਬੀ ਨੇ ਇੱਥੇ ਮਿਰਚਾਂ ਲਾਈਆਂ ਆ।
ਧਨੀਆ ਵੀ ਹੋ ਜਾਂਦਾ ਆ। ਤਾਂ ਥੋੜ੍ਹੀ ਜਿਹੀ ਮਿਰਚਾਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ।
ਧਨੀਆ ਵੀ ਹੋ ਜਾਂਦਾ।
ਆ ਜਿੱਦਾਂ ਪੱਤੇ ਖਰਾਬ ਹੋਈ ਜਾਂਦੇ ਆ, ਇਹਨਾਂ ਨੂੰ ਕਿੱਦਾਂ ਕਰਨਾ ਫਿਰ ਪੱਤਿਆਂ ਨੂੰ ਦੱਸੋ।
ਇਹ ਤਾਂ ਤੁਹਾਨੂੰ ਦੱਸਦੇ ਆ, ਇਹ ਪੱਤੇ ਤਾਂ ਖਰਾਬ ਹੋਏ ਆ, ਤੁਹਾਨੂੰ ਤਾਂ ਪਤਾ ਹੀ ਆ ਅੱਜ ਕੱਲ੍ਹ ਬਾਰਿਸ਼ ਬਹੁਤ ਹੁੰਦੀ ਆ, ਤਾਂ ਇਸ ਕਰਕੇ ਪੱਤੇ ਸਾਰੇ ਥੱਲੇ ਨੂੰ ਪੈ ਗਏ ਆ।
ਅੱਛਾ ਅੱਛਾ।
ਕੋਈ ਗੱਲ ਨਹੀਂ, ਇਹ ਥੋੜੇ ਮਹੀਨੇ ਬਾਅਦ ਠੀਕ ਹੋ ਜੂਗੇ।
ਟਮਾਟਰ ਟਮੂਟਰ ਨਹੀਂ ਲਾਉਂਦੇ? ਲੱਗਾ ਤਾਂ ਹੈ ਟਮਾਟਰ ਦਾ ਉਹ ਬੂਟਾ ਲੱਗਾ ਤਾਂ ਹੈ, ਉਹ ਦੇਖਦਾ ਟਮਾਟਰ।
ਟਮਾਟਰ, ਹਾਂਜੀ ਹਾਂਜੀ, ਉਹ ਟਮਾਟਰ ਅੱਗੇ ਲੱਗੇ ਆ।
ਟਮਾਟਰ ਵੀ ਤੁਹਾਡੇ ਲਾਲ ਲਾਲ ਟਮਾਟਰ ਵੀ ਹੋ ਜਾਂਦੇ ਆ ਨਾ, ਕਾਫੀ ਤੁਹਾਡੇ ਹੈਗੀ ਆ ਫਸਲ।
ਹਾਂਜੀ, ਕਾਫੀ ਹੋਇਆ
ਤੇ ਇੱਥੇ ਕੌਣ ਕੰਮ ਕਰਦਾ ਹੁੰਦਾ?
ਇੱਥੇ ਮੇਰੀ
ਤੂੰ ਕਰਦਾ ਹੁੰਦਾ
ਮੈਂ ਹੀ ਕਰਦਾ ਹੁੰਦਾ ਇੱਥੇ ਸਭ ਕੰਮ।
ਸਾਰਾ ਦਿਨ? ਸਕੂਲੋਂ ਆ ਕੇ ਫਿਰ ਇੱਥੇ ਕਰਨਾ ਨਾ ਸਾਰੇ
ਹਾਂਜੀ ਹਾਂਜੀ, ਇੱਥੇ ਪਾਣੀ ਪੂਣੀ ਲਾਣਾ ਸਾਰਿਆਂ ਨੂੰ ਇੱਥੇ।
ਤੇ ਦੇਖਣਾ ਕੋਈ ਸੁੰਡੀ ਸਾਂਡੀ ਨਾ ਲੱਗੀ ਹੋਵੇ, ਹਨਾ?
ਹਾਂਜੀ ਹਾਂਜੀ, ਬਸ ਬਸ।
ਬਹੁਤ ਵਧੀਆ ਕੰਮ ਕਰਦਾ ਮੁੰਡਾ ਇੱਥੇ ਸਾਰਾ ਦਿਨ, ਤੇ ਇਹਨਾਂ ਨੇ ਚੰਗਾ ਆਪਣਾ ਬਿਜ਼ਨਸ ਬਣਾਇਆ ਹੋਇਆ ਆ ਤੇ ਬਹੁਤ ਤਗੜੀ ਹੈ ਨਾ ਹੈਗੀ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਹਾਂ, ਤੇ ਹੁਣ ਇਹ ਤੁਸੀਂ ਦੱਸ ਸਕਦੇ ਤੁਹਾਡਾ ਕਿਹੜੇ ਪਿੰਡ ਆ ਤੇ ਤੁਹਾਡੇ ਕਿੱਥੇ ਦੇ ਤੁਸੀਂ ਰਹਿਣ ਵਾਲੇ ਆ?
ਦੋਸਤੋ, ਨੂੰ ਆਪਾਂ ਆਪਣੇ ਪਿੰਡ ਦੀ ਵੀ ਜਾਣਕਾਰੀ ਦੱਸਦੇ ਹਾਂ। ਆਪਾਂ ਗੰਗਾ ਚੱਕ ਦੇ ਰਹਿਣ ਵਾਲੇ ਆ।
ਇਹ ਸ਼ਹਿਰ ਕਿਹੜਾ ਪੈਂਦਾ ਤੁਹਾਨੂੰ?
ਦਸੂਆ।
ਅੱਛਾ ਅੱਛਾ ਅੱਛਾ, ਦਸੂਹਾ ਨਾ, ਪੰਜਾਬ 'ਚ ਦਸੂਹਾ ਪੈਂਦਾ, ਹੁਸ਼ਿਆਰਪੁਰ ਡਿਸਟ੍ਰਿਕਟ 'ਚ।
ਦਸੂਆ। ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਬਹੁਤ ਵਧੀਆ ਜੀ।
ਹਾਂਜੀ।
ਹੁਣ ਤੁਹਾਨੂੰ ਅਸੀਂ ਇੱਕ ਵਾਰੀ ਫੇਰ ਦਿਖਾ ਦਿੰਦੇ ਹਾਂ।
ਦੋਸਤੋ, ਇੱਕ ਤੁਹਾਨੂੰ ਅੰਗੂਰ ਆਪਾਂ ਬਾਰ ਬਾਰ ਦਿਖਾਉਂਦੇ ਪਏ ਆ। ਆਹ ਅੰਗੂਰ ਦੇਖ ਲਓ, ਜੇ ਥੋੜੇ ਛੋਟੇ ਆ ਤਾਂ ਵੱਡੇ ਕਰਨੇ ਆ। ਇਹ ਦੇਖ ਲਓ ਦੋਸਤੋ, ਬੜੇ ਵਿੱਚ ਵਿੱਚ ਆ, ਦੇਖ ਲਓ ਦੋਸਤੋ। ਮੈਂ ਜਿਹੜੇ ਹੈਗੇ ਆ ਸਾਰੇ ਬੂਟੇ ਬਾਟੇ ਸੋ
sibbu, ਦਵਾਈ ਪਾਉਣ ਦੀ ਕੱਲ੍ਹ ਜ਼ਰੂਰਤ ਪਈ ਆ? ਇਹ ਮਤਲਬ ਕਿ ਕੋਈ ਬਿਮਾਰੀ ਲੱਗ ਗਈ ਆ ਨਾ ਮੈਨੂੰ।
ਹਾਂਜੀ, ਖਰਾਬ ਹੋ ਗਏ ਆ ਪਿਛਲੀ ਵਾਰ ਵੀ ਬਹੁਤ ਸਾਨੂੰ।
ਤੁਸੀਂ ਕਿਹੜੀ ਯੂਨੀਵਰਸਿਟੀ, ਇੱਥੇ ਪਟਿਆਲਾ ਯੂਨੀਵਰਸਿਟੀ ਤੋਂ ਦਵਾਈ ਲੈ ਕੇ ਆਏ ਸੀ, ਉੱਥੋਂ ਮੰਗਾਈ ਹੈ ਨਾ?
ਹਾਂਜੀ ਹਾਂਜੀ।
ਤੇ ਅੱਛਾ, ਹੁਣ ਇੱਕ ਵਾਰੀ ਪਾਉਣੀ, ਫੇਰ ਨਹੀਂ ਪਾਉਣੀ ਦਵਾਈ ਤੁਸੀਂ, ਹੈ ਨਾ?
ਫੇਰ ਨਹੀਂ ਪਾਣੀ।
ਫੇਰ ਤੁਹਾਡਾ ਹੁਣ ਨੈਚੁਰਲੀ ਰਹਿਣੇ ਆ ਇਹ।
ਹਾਂਜੀ ਹਾਂਜੀ, ਆਹ ਦੇਖੋ, ਜਿੱਦਾਂ ਤੁਹਾਨੂੰ ਆਪਾਂ ਆਪਾਂ ਤਾਂ ਦਵਾਈ ਪਾਈ ਆ, ਦੇਖੋ ਕਿੱਦਾਂ ਝੜੀ ਜਾਂਦੇ, ਖਰਾਬ ਹੀ ਹੋਈ ਜਾਂਦੇ ਪਏ ਆ।
ਅੱਛਾ, ਇਹਨੂੰ ਰੋਕਣ ਵਾਸਤੇ ਦਵਾਈ ਪਾਈ ਆ, ਉੱਦਾਂ ਨਹੀਂ ਹੈ ਕੋਈ ਬਿਮਾਰੀ, ਉੱਦਾਂ ਨਹੀਂ ਕੋਈ ਹੈਗਾ।
ਹਾਂਜੀ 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 ਹਾਂਜੀ।
ਤੇ ਉਹ ਉੱਪਰ ਵੀ sibbu ਬਹੁਤ ਜ਼ਿਆਦਾ ਲੱਗੇ ਆ, ਹਨਾ?
ਉੱਪਰ ਵੀ ਦੋਸਤ ਬਹੁਤ ਸਾਰੇ ਲੱਗੇ ਆ।
ਇੱਕ ਵਾਰੀ ਉੱਪਰ ਜਾ ਕੇ ਦਿਖਾ ਸਕਦੇ ਆ?
ਉੱਪਰ ਤਾਂ ਜਾ ਨਹੀਂ ਹੋਣਾ।
ਮੈਂ ਦੇਖਦਾ ਇੱਕ ਵਾਰੀ। ਦੇਖੋ ਜੀ, ਇਹਨਾਂ ਦੇ ਬਹੁਤ ਤਕੜਾ ਲੱਗਾ ਇੱਥੇ, ਉਹ ਉਹ ਤੱਕ ਲੱਗੇ ਹੋਏ ਆ ਅੱਗੇ ਤੱਕ। ਬਹੁਤ ਤਕੜਾ ਆ ਬਾਗ ਆ ਇਹਨਾਂ ਦਾ।
ਜੀ।
ਮਤਲਬ ਕਿ ਆਪਣੇ ਘਰ ਵਿੱਚ ਇਹਨਾਂ ਨੇ ਇੱਦਾਂ ਦਾ ਬਾਗ ਬਣਾਇਆ ਹੋਇਆ ਜਿਹਦੇ ਵਿੱਚ ਸੌ ਸੌ ਡੇਢ ਸੌ ਕਿੱਲੋ ਇਹ ਅੰਗੂਰ ਆ ਜਿਹੜੇ ਕੱਢ ਲੈਂਦੇ ਆ, ਤੇ ਇੱਕ ਸੌ ਵੀਹ ਰੁਪਏ ਕਿੱਲੋ ਤੁਸੀਂ ਵੇਚਦੇ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ।
ਹੂੰ।
ਤੇ ਫਿਰ ਡੈਡੀ ਤੁਹਾਡੇ?
ਨਹੀਂ, ਮੈਂ ਬੁਲਟ ਦਾ ਕੰਮ ਕਰਦਾ ਆ।
ਡੈਡੀ ਡੈਡੀ ਦਾ ਜਿਹਦਾ ਮਤਲਬ ਕਿ ਡੈਡੀ ਤਾਂ ਤੁਹਾਡੇ ਨਹੀਂ ਕੰਮ ਕਰਦੇ, ਤੂੰ ਹੀ ਤੁਸੀਂ ਕਰਦੇ ਆ ਨਾ ਸਾਰਾ ਕੰਮ?
ਹਾਂਜੀ ਹਾਂਜੀ ਹਾਂਜੀ।
ਆ ਸਾਰਾ ਤੁਸੀਂ ਸੰਭਾਲਿਆ ਆ, ਹਨਾ?
ਹਾਂਜੀ।
ਅੱਛਾ ਅੱਛਾ ਅੱਛਾ। sibbu, ਤੁਸੀਂ ਬਹੁਤ ਵਧੀਆ ਕੰਮ ਕਰਦੇ ਆ।
ਹਾਂਜੀ ਹਾਂਜੀ।
ਤੇ ਹੁਣ ਤੁਹਾਡੀ ਇਹ ਹੋ ਗਈ ਆ, ਤੇ ਅਸੀਂ ਹੁਣ ਤੁਹਾਨੂੰ ਫੇਰ ਮਿਲਾਂਗੇ।
ਹਾਂਜੀ ਹਾਂਜੀ।
ਦੋਸਤੋ ਦੇਖੋ, ਇੱਦਾਂ ਦੀ ਥੋੜ੍ਹੀ ਬਹੁਤ ਖੇਤੀ ਕਰਨੀ ਚਾਹੀਦੀ ਆ, ਨੈਚੁਰਲ ਚੀਜ਼ਾਂ ਖਾਣੀਆਂ ਚਾਹੀਦੀਆਂ ਤੁਹਾਨੂੰ। ਤੇ
ਸਾਨੂੰ ਆਪਣੇ ਘਰ 'ਚ ਇੱਕ ਜਾਂ ਫਿਰ ਦੋ ਪੌਦੇ ਲਾਣੇ ਚਾਹੀਦੇ ਜ਼ਰੂਰ, ਇੱਦਾਂ ਫਰੂਟ ਫਰਾਟ ਦਾ ਕੁਛ।
ਠੀਕ, ਲਾਈਕ।
ਸਾਡੀ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਕਮੈਂਟ ਕਰੋ, ਸ਼ੇਅਰ ਕਰਨਾ ਨਾ ਭੁੱਲਿਓ। Thank you.